ਦੋਵਾਂ ਦੀ ਪਾਉਣੀ। ਆਪੋ ਪਾਣੀ ਦੀ ਖੁਰਲੀ ਤੇ ਲੈ ਜਾ।
ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਘਰੋਂ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇਹ ਜਿਹੜੀਆਂ ਦੋ ਗਾਵਾਂ ਇਹ ਤੋਕੜਾਂ ਤੇ ਇੱਕ ਜਿਹੜੀ ਗਾਂ ਇਹ ਬਿਲਕੁਲ ਸੱਜਰ ਸੂਈ ਹੈ। ਤਕਰੀਬਨ ਸੂਈ ਨੂੰ 1 ਘੰਟੇ ਦੇ ਲਾਗੇ ਬੰਨੇ ਟਾਈਮ ਹੋ ਗਿਆ। ਦੂਜਾ ਸੂਆ ਸੂਈ ਹੈ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਹੋਰ ਸੁਣਾਓ ਤੁਸੀਂ, ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ, ਵਧੀਆ ਵਧੀਆ।
ਤੇ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਪਿੰਡ ਲੌਕਾ ਏ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਡੈਡੀ ਦਾ ਨਾਂ ਸਰਦਾਰ ਹਰਦੀਪ ਸਿੰਘ ਵਪਾਰੀ, ਨੰਬਰ 98552 95443।
ਹਾਂਜੀ ਹਾਂਜੀ ਹਾਂਜੀ, ਫੋਨ ਠੀਕ ਹੈ ਜੀ।
ਹਾਂਜੀ।
ਅੱਜ ਇਹ ਤਿੰਨ ਗਾਵਾਂ?
ਤੇ ਨਹੀਂ, ਡੰਗਰ ਤੇ ਆਪਣੇ ਹੈਗੇ 7-8 ਆ, ਆਪਾਂ ਤਿੰਨ ਹੀ ਪਾਈ ਅੱਜ।
ਅੱਛਾ ਜੀ, ਠੀਕ ਹੈ ਜੀ, ਤਿੰਨੇ ਗਾਵਾਂ ਹੀ ਪਾਉਣੀਆਂ ਜੀ।
ਹਾਂਜੀ ਹਾਂਜੀ, ਤਿੰਨੇ ਗਾਵਾਂ।
ਠੀਕ ਹੈ, ਸ਼ੁਰੂ ਕਰਦੇ ਹਾਂ ਇਹ ਗਾਂ ਤੋਂ, ਸੱਜਰ ਸੂਈ ਤੋਂ। ਇਹਦੀ ਡਿਟੇਲ ਦੱਸੋ ਪਹਿਲਾਂ ਸਭ।
ਇਹ ਦੂਜਾ ਸੂਆ ਜੇ, ਇਹਨੂੰ ਸੂਈ ਨੂੰ ਹੋ ਗਏ 20 ਕੁ ਮਿੰਟ।
ਹਾਂਜੀ, 20 ਮਿੰਟ ਹੋ ਗਏ।
ਹਾਂਜੀ।
ਬੱਚਾ ਕੀ ਦਿੱਤਾ?
ਬੱਚਾ ਵੱਛੀ ਦਿੱਤੀ ਇਹਨੇ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ ਕੀਤਾ ਕਿੰਨਾ ਕੁ ਦੁੱਧ?
ਪਹਿਲੇ ਸੂਏ ਰਿਕਾਰਡ ਇਹਨੇ ਕੱਢਿਆ ਵਾ 20 ਪਲੱਸ।
20 ਪਲੱਸ ਕੱਢਿਆ।
ਹਾਂਜੀ, ਤਿਆਰ ਕੀ ਤਾਂ ਹੀ ਜਾਊਗੀ।
ਅੱਛਾ ਜੀ, ਐਰਕੀ ਠੀਕ ਹੈ ਜੀ। ਇਹ ਤੋਰ ਕੇ ਦਿਖਾਈਏ ਇਹਨੂੰ। ਦੋਸਤੋ 20 ਕੁ ਮਿੰਟ ਦੇ ਲਾਗੇ ਬੰਨੇ ਵੀਰ ਕਹਿੰਦਾ ਇਹਨੂੰ ਸੂਈ ਨੂੰ ਹੋ ਗਿਆ ਟਾਈਮ। ਦੂਜਾ ਸੂਆ ਸੂਈ ਹੈ, ਬੱਚਾ ਇਹਨੇ ਵੱਛੀ ਦਿੱਤੀ ਹੈ। ਚੰਗੇ ਕੱਦ ਕਾਠ ਦੀ ਹੈ, ਸੂ ਕੇ ਮਾੜੀ ਜਿਹੀ ਲੱਪੇ ਦੇ ਵਿੱਚ ਆਈ ਹੈ। ਥਣਾਂ ਥੁਣਾਂ ਦੀ ਕੁਆਲਿਟੀ ਚੰਗੀ, ਅਡਰ ਕੁਆਲਿਟੀ ਚੰਗੀ ਦੀ ਤਿਆਰ ਕੀਤੀ। ਹਜੇ ਦੋਸਤੋ ਜੇਰ ਪਾਉਣ ਲਈ ਬਾਕੀ ਇਹਦੀ ਗਾਂ ਦੀ। ਕੱਦ ਕਾਠ ਦੀ ਚੰਗੀ ਹੈ, ਫੇਸ ਕੁਆਲਿਟੀ ਚੈੱਕ ਕਰ ਲਓ।
ਵੱਛੀ ਵੀ ਵਿਖਾ ਦਿਓ,
ਹਵਾਨੇ ਦੇ ਦੋਸਤੋ ਨਾੜਾਂ ਕਾਫੀ ਆ ਬਰੀਕ ਬਰੀਕ, ਤੁਹਾਨੂੰ ਇੱਕ ਲਾਗੇ ਕਰਕੇ ਦਿਖਾ ਦਿੰਦੇ।
ਵੱਛੀ ਬਹੁਤ ਬਰੀਡ ਵਾਲੀ ਦੀ।
ਦੋਸਤੋ ਆਹ ਵੇਖੋ ਹਵਾਨੇ ਤੇ ਨਾੜਾਂ ਕਾਫੀ ਆ ਬਰੀਕ ਬਰੀਕ ਨਾੜਾਂ। ਵੱਛੀ ਵੀ ਦੋਸਤੋ ਤੁਹਾਨੂੰ ਦਿਖਾ ਦਿੰਦੇ, ਵੱਛੀ ਜੇ ਬੈਠੀ ਹੈ, ਬੱਚਾ ਨੇ ਆਹ ਜਿਹੜੀ ਵੱਛੀ ਦਿੱਤੀ ਹੈ। ਤੇ ਵੀਰ ਕਿੰਨਾ ਕੁ ਦਾ ਮੁੱਲ ਆਪਾਂ ਕਰਨਾ?
ਮੁੱਲ ਵੀਰ ਜੀ ਆਪਾਂ ਮੌਕੇ ਤੇ ਕਰਾਂਗੇ।
ਮੌਕੇ ਤੇ ਫੋਨ ਤੇ ਹੋਵੇ।
ਹਾਂਜੀ, ਇਹਨਾਂ ਦੋਵਾਂ ਦਾ ਦੱਸ ਦਾਂਗੇ ਤੋਕੜਾਂ ਗੱਭਣਾਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਰੇ ਦੱਸੀਏ 2 ਨੰਬਰ ਬਾਰੇ।
ਇਹ ਦੂਜਾ ਸੂਆ ਜੇ, ਦੁੱਧ ਇੱਥੇ 10 ਕਿਲੋ ਜੇ, ਇਹਨੂੰ ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਅੱਛਾ ਜੀ, ਮਹੀਨਾ ਕੁ ਹੋ ਗਿਆ, ਚੈੱਕ ਪਾਸ ਨਹੀਂ ਮਿਲੀ।
ਹਾਂਜੀ, ਨਿਕਲ ਆਵੇ ਅਗਲੇ ਦੀ ਕਿਸਮਤ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਮੰਨ ਕੇ ਚਲੋ ਇਹਨੂੰ 2.5 ਕੁ ਮਹੀਨੇ ਹੋ ਗਏ।
2.5 ਮਹੀਨੇ ਹੋ ਗਏ ਜੀ, 1 ਮਹੀਨਾ ਹੋ ਗਿਆ ਨਵੇਂ ਦੁੱਧ ਹੋਈ ਨੂੰ।
ਹਾਂਜੀ।
ਠੀਕ ਹੈ ਜੀ। ਦੋਸਤੋ 2.5 ਕੁ ਮਹੀਨੇ ਦਾ ਟਾਈਮ ਕਹਿੰਦਾ ਵੀਰ ਇਹਨੂੰ ਸੂਈ ਨੂੰ ਹੋ ਗਿਆ ਤੇ ਮਹੀਨੇ ਦਾ ਇਹਨੂੰ ਟੀਕਾ ਭਰਾਇਆ ਹੋਇਆ ਹੈ। ਉਹ ਅਗਲੇ ਦੀ ਕਿਸਮਤ ਹੈ, ਅਜੇ ਸਾਡੇ ਵੱਲੋਂ ਬਿਲਕੁਲ ਖਾਲੀ ਇੱਧਰੋਂ। ਇਹ ਵੀ ਚੰਗੇ ਕੱਦ ਕਾਠ ਦੀ, ਦੁੱਧ 10 ਕਿਲੋ ਆ।
ਠੰਡੀ ਸੀਲ ਚੰਗੀ।
ਠੀਕ ਹੈ ਜੀ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ, ਤਕਰੀਬਨ ਦੁਪਹਿਰ ਦਾ 3 ਵਜੇ ਦਾ। ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ ਵੀਰ?
ਇਹਦਾ ਮੁੱਲ 28,000।
28,000।
ਹਾਂਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਖੁੱਲ੍ਹਾ ਹੋਊਗਾ? ਠੀਕ ਹੈ ਜੀ।
ਫੋਨ ਲਾਵੇ ਕੋਈ ਵੀਰ, ਕਰ ਦਾਂਗੇ ਮਾਨਤਾਨ।
ਠੀਕ ਹੈ ਜੀ। 3 ਨੰਬਰ ਪਰ ਦੱਸੀਏ।
ਇਹਨੂੰ ਬਣੀ ਨੂੰ ਹੋ ਗਿਆ ਡੇਢ ਮਹੀਨਾ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਚੈੱਕ ਪਾਸ ਨਹੀਂ ਹੈ ਜੀ?
ਨਹੀਂ, ਚੈੱਕ ਨਹੀਂ ਕਰਿਓ, ਤਾਂ ਗਾਰੰਟੀ ਹੋ, ਪਰ ਅਗਲੇ ਚੈੱਕ ਕਰਾ ਲਏ, ਮਹੀਨਾ ਖਲੋ ਗਏ ਹੋਰ।
ਠੀਕ ਹੈ ਜੀ।
ਹਾਂਜੀ।
ਖੋਲੋ ਇਹਨੂੰ। ਦੁੱਧ ਕਿੰਨਾ ਥੱਲੇ?
ਦੁੱਧ ਇਸ ਲਈ ਸ਼ਾਹ ਜੀ 8 ਕਿਲੋ।
8 ਕਿਲੋ ਦੁੱਧ।
ਹਾਂਜੀ, ਬਰੀਡ ਵਾਲੀ ਵੱਛੀ ਪੂਰੀ।
ਦੋਸਤੋ, ਡੇਢ ਮਹੀਨਾ ਹੋ ਗਿਆ ਇਹਨੂੰ ਨਵੇਂ ਦੁੱਧ ਹੋਈ ਨੂੰ ਇਹਨੂੰ। ਚੈੱਕ ਪਾਸ ਅਜੇ ਦੋਵਾਂ ਚੋਂ ਕੋਈ ਨਹੀਂ ਗੀ। ਦੁੱਧ 8 ਕਿਲੋ ਦੱਸਦਾ ਵੀਰ। ਬਰੀਡ ਬਰੂਡ ਚੰਗੀ ਇਹਦੀ ਗਾਂ ਦੀ।
ਇਹ 95,000 ਦੀ ਲਈ ਕਿਸੇ ਨੇ ਸੱਜਰ।
ਅੱਛਾ ਜੀ।
ਹਾਂਜੀ, ਸਾਂਭੀ ਨਹੀਂ ਕਿਸੇ ਨੇ ਮੁੜ ਕੇ। ਠੰਡੀ ਠੁੰਡੀ ਚੰਗੀ ਹੈ ਵੀ।
ਠੀਕ ਹੈ ਜੀ। ਕਿੰਨਾ ਮੁੱਲ ਕਰਦੇ ਹੋ ਇਹਦਾ?
ਇਹਦਾ 25,000।
25,000।
ਹਾਂਜੀ, ਮਾਨਤਾਨ ਕਰ ਦਾਂਗੇ।
ਮਾਨਤਾਨ? ਠੀਕ ਹੈ ਜੀ। ਦੋਸਤੋ, ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਅੱਜ ਵੀਡੀਓ ਦੇ ਵਿੱਚ, ਦੋ ਗਾਵਾਂ ਜਿਹੜੀਆਂ ਇਹ ਤਕਰੀਬਨ ਤੋਕੜੀ ਆ ਜੇ। ਇੱਕ ਨੂੰ ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਇੱਕ ਨੂੰ ਮਹੀਨਾ ਹੋ ਗਿਆ ਵਾ। ਉਹ ਤੁਹਾਡੀ ਕਿਸਮਤ ਹੈ, ਜੇ ਨਿਕਲ ਆਉਣਾ ਤਾਂ ਵੀ ਠੀਕ ਹੈ, ਨਹੀਂ ਤਾਂ।
ਨਿਕਲ ਆ ਤੇ ਵੱਛੀ ਲੱਖੋਂ ਬਾਹਰ ਵਿਕਣੀ ਆੜੀ।
ਹਾਂਜੀ। ਤੇ ਦੋਸਤੋ, ਇੱਕ ਇਹ ਜਿਹੜੀ ਗਾਂ ਇਹ ਬਿਲਕੁਲ ਸੱਜਰ ਸੂਈ, 20 ਮਿੰਟ ਦੇ ਲਾਗੇ ਬੰਨੇ ਟਾਈਮ ਹੋ ਗਿਆ।
ਫੇਰ ਵਿਖਾ ਦਈਏ ਤੋਰ ਕੇ ਵੈੜ।
ਫਿਰ ਦਿਖਾ ਦੇ ਕੋਈ ਖੋਲ। ਬੱਚਾ ਵੀ ਦੋਸਤੋ ਨੇ ਵੱਛੀ ਦਿੱਤੀ, ਚੰਗੀ ਬਰੀਡ ਵਾਲੀ ਵੱਛੀ ਦਿੱਤੀ ਹੈ। ਗਾਂ ਵੀ ਪੂਰੀ ਫੁੱਲ ਬਰੀਡ ਦੇ ਵਿੱਚ ਹੈ, ਸਾਹੀਵਾਲ ਨਾਲ ਕ੍ਰਾਸ ਹੈ, ਚੰਗੇ ਕੱਦ ਕਾਠ ਦੀ ਹੈ।
ਅੱਧੇ ਘੰਟੇ ਨੂੰ ਪਾ ਦੂ ਜੇਰ।
ਠੀਕ ਹੈ ਜੀ।
ਬਾਕੀ ਕੋਈ ਵੀ ਆ, ਆਪਣੇ ਡੰਗਰ 10-12 ਹੁੰਦੇ ਹੀ ਆ।
ਠੀਕ ਹੈ ਜੀ। ਮੱਝਾਂ ਵੀ ਹੈਗੀਆਂ ਕੋਈ?
ਹਾਂਜੀ, ਮੱਝਾਂ ਵੀ ਗਾਵਾਂ ਵੀ 10-12 ਆਪਣੇ ਰੋਜ਼ਾਨਾ ਪਸ਼ੂ ਹੁੰਦੇ ਹੁੰਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।